ਤਾਰੇ ਆਰ ਨਵਾਂ ਸਿਆਨ ਸੂਚਿਤ ਕੀਤਾ ਜਾਂਦਾ ਹੈ ਕਿ ਜਿਨ੍ਹਾਂ ਨੇ ਸਾਲ 2013-14 ਤੋਂ ਲੈ ਕੇ ਆਪਣੀਆਂ ਦੁਕਾਨਾਂ ਘਰਾਂ ਦਾ ਪ੍ਰੋਫਿਟ ਟੈਕਸ ਨਹੀਂ ਉਤਾਰਿਆ ਉਹ ਹੁਣ ਬਿਨਾਂ ਜੁਰਮਾਨਾ ਵਿਆਜ ਮਿਤੀ 31/7/2025 ਤੱਕ ਦਫ਼ਤਰ ਨਗਰ ਕੌਂਸਲ ਡੇਰਾ ਬਾਬਾ ਨਾਨਕ ਕੋਲ ਆ ਕੇ ਆਪਣਾ ਪੁਰਾਣਾ ਬੰਦਾ ਪ੍ਰੋਫਿਟ ਟੈਕਸ ਜਮ੍ਹਾਂ ਕਰਵਾ ਸਕਦੇ ਹਨ ਨਿਰਧਾਰਤ ਸਮੇਂ ਅੰਦਰ ਬੰਦਾ ਪ੍ਰੋਫਿਟ ਟੈਕਸ ਸੈਲਫ ਅਸੈਸਮੈਂਟ ਰਹੀਂ ਜਮਾ ਨਾ ਕਰਾਉਣ ਦੀ ਸੂਰਤ ਵਿੱਚ ਪੰਜਾਬ ਵਿਸਿਬਲ ਐਕਟ 1911 ਅਸਿਸਟੈਂਟ 1914 ਦੀ ਤਾਰਿਖ 81 ਦੀ ਵਖ ਵਖ ਉਪਬੰਧ ਤਹਿਤ ਕਾਰਵਾਈ ਅਮਨ ਵਿੱਚ ਲਿਆਂਦੀ ਹੋਈ ਕਾਰਵਾਈ ਕਰਕੇ ਪ੍ਰੋਫਿਟ ਟੈਕਸ ਵਸੂਲ ਕੀਤਾ ਜਾਵੇਗਾ ਜਿਸ ਦੇ ਸਾਰੇ ਹਰਜਾਨੇ ਖਰਚੇ ਦੀ ਜਿੰਮੇਵਾਰੀ ਆਪ ਸੰਭਾਲੀ ਰੋਵੇਗੀ ਜਾਰੀ ਕਰਤਾ ਬਾ ਹੁਕਮ ਕਾਜਸਾਲ ਦક્ષਨਗਰ ਕੋਲ ਤੋਂ ਡੀਰਾ ਬਾਬਾ ਨਾਨਕ ਜੀ 14 ਤੋਂ ਲੈ ਕੇ

अमल कार्रवाई करके प्रॉपर्टी टैक्स वसूल किया जाएगा जिसके सारे हर झाने खर्चे की जिम्मेवारी आप सब होगी जारी करता हुक्म खालसा अफसर नगर कौंसल डेरा बा नानक जी